ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਭ ਹੰਗੁਰ ਪ੍ਰਸਾਦ ਜਪ ਆਦ ਸਚੁ ਜੁਗੁ ਸਚੁ ਹੈ ਪੀ ਸਚੁ ਨਾਨਕ ਹੋਸੀ ਭੀ ਸਚੁ ਸੋਚਾ ਸੋਚਨ ਹੋਵੇ ਜੇ ਸੋਚੀ ਲਖਵਾਰ ਚੁੱਪਾ ਚੁੱਪ ਨ ਹੋਵੇ ਜੇ ਲਹਿਰ ਹਾਲ ਵਿਤਾਰ ਭੁਖਿਆ ਭੁਖ ਨ ਉਤਰੇ ਜੇ ਬਨਾ ਪੁਰੀਆਂ ਪਹਾਰ ਸਹਸਣ ਪਾਲਕ ਹੋਵੇ ਤੈ ਕਨ ਚੱਲੇ ਨਾਲ ਕਿ ਸਚਿਆ ਰਹੀ ਹੈ ਕਿ ਕੂੜਾ ਟੁੱਟੇ ਪਾਲ ਕੁਮਰ ਜਾਏ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹਮਨਕਾਰ ਹੁਕਮ ਨਕਿਆ ਜਾਏ ਹੁਕਮੀ ਹਵਨ ਜੇ ਹੁਕਮ ਲੈ ਵਢਾਈ ਹੁਕਮੀ ਉਤਮ ਨੀਚ ਹੁਕਮ ਲਖ ਦੁਖ ਸੁਖ ਪਾਈ ਹੈ ਕਨਾ ਹੁਕਮੀ ਬਖਸ਼ੀਸ਼ ਇੱਕ ਹੁਕਮੀ ਸਦਾ ਪਵਾਈ ਹੈ ਹੁਕਮੀ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਹੁਕਮੇ ਜੇ 부ਜਾ ਤਾ ਹਮੈ ਕਹਿ ਨਾ ਕੋਇ ਗਾਵੈ ਕੋ ਤਾਣ ਗਾਵੇ ਕੋ ਸਤਾਨ ਗਾਵੇ ਕੋ ਦਾਤ ਜਾਣੇ ਨਿਸ਼ਾਨ ਗਾਵੇ ਕੋ ਗੁਣ ਵਡਿਆਇ ਨ ਚਾਰ ਗਾਵੇ ਕੋ ਵਿਦਿਆ ਵਿਖਮ ਵਿਚਾਰ ਗਾਵੇ ਕੋ ਸਾਜ ਕਰੇ ਤਨ ਕੇ ਗਾਵੇ ਕੋ ਜੀ ਲੈ ਫਿਰ ਦੇ ਗਾਵੇ ਕੋ ਜਾਪੈ ਦਸ ਦੂਰ ਗਾਵੇ ਕੋ ਵੇਖਾ ਹਦ ਰਹਾ ਦੂਰ ਕਤ ਨਾ ਕਤ ਨ ਆਵੇ ਟੋਟ ਕਥ ਕਤ ਕਥੀ ਕੋਟੀ ਕੋਟ ਕੋਟਾ ਦੇਂਦਾ ਤੇ ਲੈਂਦਾ ਸਗ ਪਾਏ ਜੁਗ ਜੁਗੰਤਰ ਖਾਏ ਖਾਏ ਹੁਕਮੇ ਹੁਕਮ ਚਲਾਏ ਰਾਹੋ ਨਾਨਕ ਵਿਗਸਾ ਵੇ ਪਰਵਾਹ ਸਾਚਾ ਸਭ ਸਾਚਾ ਨਾਹੇ ਪਖ ਪਉ ਪਰ ਆਕਮਗ ਦੇਂਦੇ ਦਤ ਕਰੇ ਦਤਾਰ ਫਿਰ ਕਾ ਅਗਰ ਕਿ ਅਜਿਸ ਦਰਬਾਰ ਮੂਹ ਕੇ ਭੁਲਣ ਬੋਲੇ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਚਨਾਉ ਡਿਆਈ ਵਿਚਾਰ ਕਰਮੀਆਂ ਕਾ ਕਪੜਾ ਨਦਰੀ ਮੁਖ ਦਵਾਰ ਨਾਨਕੇ ਵੇ ਜਾਣਿਆ ਸਭਾ ਪੇ ਸਚਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਰੰਜਨ ਸੋਏ ਜਿਨ ਸੇ ਵਿਆ ਤਿਨ ਪਾਇਆ ਮਾਣ ਨਨ ਗਾਵੀਏ ਗੁਣਿ ਨਿਧਾਨ ਗਾਵੀਏ ਸੁਣਿਏ ਮਨ ਰਖਿਐ ਪਾਉ ਦੁਖ ਪਰਹੜ ਸੁਖਰ ਲੈ ਜਾਈ ਗੁਰਮੁਖ ਨਾਦ ਗੁਰਮੁਖ ਵੇਦੰ ਗੁਰਮੁਖਿਆਸ ਮਹਾਈ ਗੁਰੇ ਸੁਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ ਜੇ ਹੋ ਜਾਣਾ ਕਾ ਨਾਹਿ ਕਹਿਣਾ ਕਤਨ ਜਾਇ ਗੋਰਖ ਦੇਵ ਜਾਏ ਸਭ ਨਾ ਜੀਆਂ ਕਿਰਦਾਤਾ ਸੋ ਮੈਂ ਵਿਸਰ ਨ ਜਾਇ ਤੀਰਤ ਨਾਮ ਜੇ ਤਿਸ ਪਾਵਾਂ ਵਿਣ ਪਾਣ ਕਾ ਨਾਹਿ ਕਰਿ ਜੇ ਤਿਸ ਟੋਪਾਈ ਵੇਖਾ ਵਿਣ ਕਰਮ ਕੈ ਮਿਲ ਲੈ ਲੈ ਮਤ ਉਸ ਰਤਨ ਜਵਾਹਰ ਮਾਨਕ ਜੇ ਗੁਰ ਕੇ ਸਖ ਸੁਣੇ ਗੋਰਾ ਅਕ ਦਿਹ ਬਜਾਏ ਸਭਨਾ ਜੀ ਅਕ ਕਦਾ ਤਾ ਸੋ ਮੈਂ ਵਿਸਰਨ ਨ ਜਾਏ ਜੇ ਜੁਗ ਚਾਰਿਆ ਅੜ ਜਾ ਹੋਰ ਦਸੋਣੇ ਹੋਏ ਨਾ ਅਕੰਡਾ ਵਿੱਚ ਜਾਣੀਏ ਨਾਲ ਚਲੇ ਸਭ ਕੋਏ ਚੰਗਾ ਨਹ ਰਖਾਇ ਕੈ ਜਸ ਗਿਰਤ ਜਗ ਲੇ ਅਜੇ ਤਿਸ ਨਦਰ ਨ ਆਵੇ ਤਾਂ ਬਾਤ ਨ ਪੁੱਛੇ ਕਿ ਕੀ ਤਾਂ ਅੰਦਰ ਕੀਟ ਕਰੇ ਦੋਸੀ ਦੋਸਤ ਰਹੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤੇਹਾ ਕੋਈ ਨਾ ਸੁਝੈ ਜਿਤ ਗੁਣ ਕੋਈ ਕਰੇ ਸੁਣਿਆ ਸਤਿਪਿਰ ਸੁਰਨਾਥ ਸੁਣਿਆ ਤਰਤਵ ਲਕਾ ਸੁਣਿਆ ਦੀਪ ਲੁਪ ਪਤਾਲ ਸੁਣਿਆ ਪੁਇਨ ਸਕੈ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਰਬਰਮਾਇੰਦ ਸੁਣਿਆ ਮੁਕਸਲਾ ਹਨ ਮਹੰਦਾ ਸੁਣਿਆ ਜੋਗ ਜੁਗਤ ਤਨ ਭੇਦ ਸੁਣਿਆ ਸਾਸਮ੍ਰਿਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਾਸੰਤੋ ਗਿਆਨ ਸੁਣ ਅਰਸ਼ਟ ਕਾ ਅਨਾਨ ਸੁਣਿਆ ਪੜਪੜ ਪਾਹ ਹੈ ਮਾਨ ਸੁਣ ਲੱਗੇ ਸੈ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਰਾ ਗੁਨਾਕੇ ਗਾਹ ਸਣ ਸਿਖ ਪੀਰ ਪਾਤਸ਼ਾਹ ਸੁਣਨ ਦਾ ਪਾਵੇ ਰਾਹ ਸੁਨਾਤ ਵੈ ਸਗਾਹ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਪ ਕਾ ਨਾਸ ਮਨ ਕੀ ਗਤ ਕਹੀ ਨਾ ਜਾਏ ਜੇ ਕੋ ਕਹਿ ਪਿਛੇ ਪਛਤਾਏ ਕਾਗਦ ਕਲਮ ਨ ਲਿਖਣ ਹਾਰ ਮਨ ਕਬ ਕਰਨ ਵਿਚਾਰ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੈ ਸੁਰਤ ਹੋਇ ਮਨ ਬੁੱਧ ਮੰਨੈ ਸਗਲ ਭਵਨ ਕੀ ਸੁਧ ਮੰਨੈ ਸਗਲ ਭਵਨ ਕੀ ਸੁਧਾ ਮੰਨੈ ਮੋ ਛੋਟ ਨ ਖਾਇ ਮਨ ਜਮਕ ਸਾਥ ਨ ਜਾਏ ਐਸਾ ਨਾਮ ਨਰਿੰਦਰਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੈ ਪਾ ਮਾਰਗ ਠਾਕ ਨ ਪਾਏ ਮੰਨੈ ਪਤ ਸਿਉ ਪ੍ਰਗਟ ਜਾਏ ਮਨ ਮਗਨ ਚੱਲੇ ਪੰਥ ਮਨ ਧਰਮ ਸਿਤੇ ਸੰਬੰਧ ਐਸਾ ਨਾਮ ਨਰਿੰਦਨ ਹੋਏ ਜੇ ਕੋ ਮਨ ਜਾਣ ਮਨ ਕੋਏ ਮਨੈ ਪਾਵੇ ਮੋਕ ਦਵਾਰ ਮਨੈ ਪਰਵਾਰ ਸਾਦਾਰ ਮਨ ਤਰੈ ਤਾਰੀ ਗੁਰ ਸਿੱਖ ਮਨੈ ਨਾਨਕ ਪਵਹਿ ਨਾ ਪਿਖ ਐਸਾ ਨਾਮ ਨਰਿੰਦਨ ਹੋਏ ਜੇ ਕੋ ਮਨ ਜਾਣ ਮਨ ਕੋਏ ਪੰਜ ਪ੍ਰਮਾਣ ਪੰਜ ਪ੍ਰਧਾਨ ਪੰਚੇ ਪਵ ਦਰਗਮਾਨ ਪੰਚ ਸੁਹਦਰ ਜਾਨ ਪੰਚਾਂ ਕਾ ਗੁਰ ਇਕ ਧਿਆਨ ਜੇ ਕੋ ਕਾ ਕਰੇ ਵਿਚਾਰ ਕਰਤ ਕ ਕਰਨਾ ਨਹੀਂ ਸਮਾਰ ਤੋਲ ਤ੍ਰਮ ਦੇ ਆਕਾ ਪੂਤ ਸੰਤੋਗਤਾ ਪ੍ਰਖਿਆ ਜਨ ਸੋਤਾ ਜੇ ਕੋ 부ਝ ਹੋਵੇ ਸਚਿਆਰ ਤਹਲਾ ਪਰ ਕੇ ਤਾ ਪਾਰ ਤਰਤੇ ਹੋਰ ਪਰ ਹੋਰ ਹੋਰ ਤਿਸ ਦਾ ਪੜ ਤਲਾ ਕਮਨ ਜੋਰਾ ਜੀ ਜਤ ਰੰਗਾ ਕੇ ਨਾਮ ਸਭ ਨ ਲਿਖਿਆ ਬੜੀ ਕਲਾਮ ਇਹੋ ਲਿਖਾ ਲਿਖ ਜਾਣੇ ਕੋਈ ਲਿਖਲ ਕੇ ਕੀਤਾ ਹੋਏ ਇਹ ਤਾਂ ਤਾਨ ਸਵਾਲਿਓ ਰੂਪ ਕੀਤੇ ਦਾ ਜਾਣੇ ਕੌਣ ਕੂਤ ਕੀਤਾ ਸੋ ਇੱਕ ਕਵ ਤਿਸਤੇ ਲਖ ਦਰਿਆਉ ਕੁਦਰਤ ਕਵਨ ਕਹਾ ਵਿਚਾਰ ਵਾਰ ਜਨ ਜਾਵਾਂ ਇੱਕ ਵਾਰ ਜੋ ਤੁਧ ਭਵੈ ਸਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸਾਂ ਕਜਪ ਸੰਗ ਭਾਉ ਸੰਗ ਪੂਜਾ ਸੰਗ ਤਪਤਾਉ ਸੰਗ ਰੰਤਮਕ ਵੇਦ ਪਾਠ ਸੰਗ ਜੋਗ ਮਨ ਰਹਿ ਉਦਾਸ ਸੰਗ ਭਗਤ ਗੁਣ ਗਿਆਨ ਵਿਚਾਰ ਸੰਗ ਸਤਿ ਅਸੰਖ ਦਾਤਾਰ ਸੰਕ ਸੂਰਮੋ ਭਖਸਾਰ ਸੰਕ ਮਨ ਲਿਵ ਲਾਇ ਤਾਰ ਕੁਦਰਤ ਕਵਨ ਕਹਾ ਵਿਚਾਰ ਵਾਰਿਆ ਨਾ ਜਾਵਾਂ ਇੱਕ ਵਾਰ ਜੋ ਤੁਧ ਪਾਵੇ ਸਾਇ ਪਲਕਾਰ ਤੂੰ ਸਦਾ ਸਲਾਮਤ ਨਰੰਕਰ ਅਸਾਂ ਕਮੂਰਖ ਆਂਦ ਘੋਰ ਸੰਕ ਚੋਰਾ ਰਾਮ ਖੋਰ ਅਸਾਂ ਕਮਰ ਕਰ ਜਾਏ ਜੋਰ ਅਸੰਗਲ ਵੜ ਤਿਆ ਕਮਾਹੇ ਸੰਗ ਪਾਪੀ ਪਾਪ ਕਰ ਜਾਏ ਅਸਾਂ ਕੁੜਿਆਰ ਕੁੜੇ ਫਿਰਾਹੇ ਅਸਾਂ ਕਮਲੇਸ਼ ਮਲ ਪਖ ਖਾਹੇ ਅਸਾਂ ਕਨਨ ਸਰ ਕਰੇ ਪਾਰ ਨਾਨਕ ਨੀਚ ਕਹੇ ਵਿਚਾਰ ਵਾਰਿਆ ਨਾ ਜਾਵਾਂ ਇੱਕ ਵਾਰ ਜੋ ਤੁਧ ਪਾਵੈ ਸਾਈ ਭਲੇ ਘਾਰ ਤੂੰ ਸਦਾ ਸਲਾਮਤ ਨਰੰਕਾਰ ਅਸਾਂ ਕਨ ਆਵ ਸੰਕthਾਵ ਗਮ ਗਮ ਸੰਖ ਲੋ ਸੰਖ ਅਸਰ ਪਾਰ ਹੋਏ ਅਖਰੀ ਨਾਮ ਕਰੇ ਸਲਾਹ ਅਖਰੀ ਗਿਆਨ ਗੀਤ ਗੁਣ ਗਾ ਅੱਖਰੇ ਲਿਖਣ ਬੋਲਣ ਬਾਣ ਅੱਖਰ ਅਸਰ ਸੰਜੋਗ ਵਖਾਣ ਜਨਹ ਲੇਕੇ ਤਿਸਰ ਨਾਹੇ ਜੇ ਪਰਮਾਏ ਤੇਵ ਤੇਵ ਪਾਹੇ ਜੇ ਤਾ ਕੀਤਾ ਤੇ ਤਾ ਨਾਉ ਵਿਣ ਨਾਵੇਂ ਨਾਹੀ ਕੋ ਥਾਉ ਕੁਦਰਤ ਕਵਨ ਕਹਾ ਵਿਚਾਰ ਵਾਰ ਅਨ ਜਾਵਾਂ ਇੱਕ ਵਾਰ ਜੋ ਤੁਧ ਪਾਵੈ ਸਾਈ ਪਲਿਕਾਰ ਤੂੰ ਸਦਾ ਸਲਾਮਤ ਨਿਰੰਕਾਰ ਭਰਿਆ ਹੱਥ ਪੈਰ ਤਨ ਦਿਹ ਪਾਣੀ ਤੋਂ ਤਵ ਤਰਸ ਖੇਹ ਮੂਤ ਪਲਿ ਤਿ ਕਪੜ ਹੋਏ ਦੇ ਸਵਣ ਲਇ ਧੋਏ ਭਰਿਆ ਮਤ ਪਪਾਂ ਕਾ ਸੰਗ ਧੂਪ ਨਾਵੇਂ ਕਰੰਗ ਉਨੇ ਪਾਪ ਆਖਣ ਨਾ ਹੈ ਕਰ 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 ਨਾਲ ਕੱ ਲੈ ਜਾਓ ਆਪੇ ਵਿਰਾਂਪੇ ਖਾਓ ਨਾਨਕ ਹੁਕਮਿ ਆਵੋ ਜਾਓ ਤੀਰਥ ਤਪ ਤੇ ਆਦਤ ਦਾਨ ਜੇ ਕੋ ਪਾਵੈ ਤਿਲਕਾ ਮਾਨ ਸੁਣਿਆ ਮਨਿ ਮਨ ਕੀਤਾ ਪਾਉ ਅੰਤਰਗਤ ਅਰਥ ਮਲ ਨਾਉ ਸਭ ਗੁਣ ਤੇਰੇ ਮੈਂ ਨਾਹੀ ਕੋਈ ਵਿਣ ਗੁਣ ਕੀਤੇ ਭਗਤ ਨਾ ਹੋਏ ਸਵਸਤਤ ਬਾਣੀ ਬਰਮਾਉ ਸਤ ਸੁਆਣ ਸਦਾ ਮਨ ਚਾਉ ਕਮਨ ਸਵੇਲਾ ਵਖਤ ਕਮਨ ਕਮਨ ਤਤ ਕਮਨ ਵਾਰ ਕਮਨ ਸੁਰਤੇ ਮਾਉ ਕਮਨ ਜਿਤ ਹੋ ਆਕਾਰ ਵੇਲ ਨ ਪਇ ਪੰਡਤੀ ਜਿਹੋ ਐ ਲਿਖ ਪੁਰਾਨ ਵਖਤ ਨ ਪਾਇਓ ਕਾ ਦੀ ਆਜੇ ਲਿਖਣ ਲਿਖਿ ਕੁਰਾਨ ਹਥ ਤਵਾਰ ਨਾ ਜੋਗੀ ਢਾਨ ਰਤਮਾਉ ਨ ਕੋਈ ਜਾ ਕਰਤਾ ਸਰਟੇ ਕੋ ਸਾਜਿ ਆਪੇ ਜਾਣ ਸੋਇ ਕਿਵ ਕਰਿ ਆਖਾਂ ਕਿਵ ਸਲਾਈ ਟੂ ਵਰਨਿ ਕਿਵ ਜਾਣਾਂ ਨਾਨਕ ਆਖਣ ਸਭ ਕੋ ਆਖੇ ਇੱਕ ਦੋ ਇੱਕ ਸਿਆਣਾ ਵੱਡਾ ਸੈ ਵੱਡੇ ਨਹੀਂ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪੋ ਜਾਣੇ ਅਗੇ ਗਿਆਨ ਸੁਹੈ ਪਤਲਾ ਪਤਲਾ ਗਾ ਸਾ ਅਕਾਸ਼ ਉੜ ਕੁੜਕ ਪਾਲ ਥਕੇ ਵੇਦ ਕਣਕ ਬਾਤ ਸੱਠ ਅਰ ਕਹਿਨ ਕ ਤੇ ਬਾ ਅਸੁਲਕ ਤਾਤ ਲੇਖਾ ਹੋਵੇ ਤਾਂ ਲਿਖਿਆ ਲੇਖਾ ਹੋਵੇ ਵਿਨਾਸ਼ ਨਾਨਕ ਵਡਾਖਿਆ ਆਪੇ ਜਾਣੇ ਆਪ ਸਲਾਹੇ ਸਲਾਹ ਇਤੇ ਸੁਰਤ ਨ ਪਾਈਆ ਨਦੀਆਂ ਐਤ ਵਾਹ ਉਹ ਅਸਮੰਦ ਨਾ ਜਾਣੇ ਹੈ ਸਮੰਦ ਸਾ ਸੁਲਤਾਨ ਗਰਿਆ ਸੇਤੀ ਮਾਲ ਧਨ ਇਡੀ ਤੁਲਣਾ ਹੋਣ ਜੇ ਤਿਸ ਮਨਹੁ ਨ ਵਿਸਰੈ ਅੰਤ ਨ ਸਿਵਤੇ ਕਹਿਣ ਨ ਅੰਤ ਅੰਤਨ ਕਰਣੈ ਦੇਣ ਨ ਅੰਤ ਅੰਤ ਨ ਵੇਖਣ ਸੁਣਣ ਨ ਅੰਤ ਅੰਤਨ ਜਾਪੈ ਕ ਮਨ ਮੰਤਾ ਅੰਤਨ ਜਾਪੇ ਕੀਤਾਕਾਰ ਅੰਤਨ ਜਪ ਪਰਵਾਰ ਅੰਤ ਕਾਰਨ ਕੀਤੇ ਬਿਲ ਲਾਹੇ ਤਾਂ ਕਿ ਅੰਤ ਨਾ ਪਾਏ ਜਾਹੇ ਇਹੋ ਅੰਤ ਨ ਜਾਣੇ ਕੋਏ ਬਹੁਤਾ ਕਹੀਆ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਥਾਉ ਉੱਚੇ ਪਰ ਉੱਚਾ ਨਾਉ ਏਵੜਾ ਉੱਚਾ ਹੋਵੇ ਕੋਈ ਤੇ ਸੋਚੇ ਕੋ ਜਾਣੇ ਸੋਏ ਜੇਵੜੇ ਆਪ ਜਾਣੇ ਆਪ ਆਪ ਨਾਨਕ ਨਦਰੇ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵਡਾ ਦਾਤਾ ਤਿਲਨਤ ਮਾਏ ਕੀਤੇ ਮੰਗਾ ਜੋਦ ਪਾਰ ਕੀਤੇ ਗਣਤ ਨਹੀਂ ਵਿਚਾਰ ਕੀਤੇ ਖਵਤ ਟਹਿ ਵਕਾਰ ਕੀਤੇ ਲੈ ਲੈ ਮੁਕਰ ਪਾਹੇ ਕੀਤੇ ਮੁਰਖਾ ਖਾਇ ਖਾਇ ਕੀਤੇ ਦੁੱਖ ਭੁਗਸਦ ਮਾਰ ਅਹ ਪੈਦਾਤ ਤੇਰੀ ਦਾਤਾਰ ਮੰਦ ਕਲਾ ਸਿ ਭਾਣੇ ਹੋਏ ਹੋਰਾ ਕਨ ਸਕ ਕੋਏ ਜੇ ਕੋ ਖੈ ਕਾ ਖਣ ਪਾਇੋ ਜਾਣਿਆ ਜਿੱਤਿਆ ਮੂੰਖ ਆਪੇ ਜਾਣ ਆਪੇ ਦੇ ਆਕਸ ਭਕੀ ਕੀ ਜਿਸ ਨੂੰ ਬਖਸ਼ੇ ਸਿਪਤ ਸੱਲਾਹ ਨਾਨਕ ਪਾਤਸ਼ਾਹ ਪਾਤਸ਼ਾਹ ਆਮਲ ਗੁਣ ਆਮਲ ਵਪਾਰ ਆਮਲ ਵਪਾਰ ਅਮਲ ਪੰਡਾਰ ਆਮਲ ਆਵਹਿ ਮੁੱਲ ਲੈ ਜਾਏ ਅਮੁੱਲ ਪਾਇ ਮੁੱਲਾ ਸਮਾਹੇ ਅਮੁੱਲ ਧਰਮ ਅਮੁੱਲ ਦੀ ਬਾਣ ਅਮੁੱਲ ਤੁਲ ਅਮੁੱਲ ਪ੍ਰਵਾਣ ਅਮੁੱਲ ਬਖਸ਼ਿਸ਼ ਅਮੁੱਲ ਨਿਸ਼ਾਨ ਅਮੁੱਲ ਕਰਮ ਅਮੁੱਲ ਪਰਮਾਣ ਅਮੁੱਲੋ ਅਮੁੱਲਾ ਖਿਆ ਨ ਜਾਏ ਆਖਾ ਕਰੇ ਲਿਵ ਲਾਇ ਆਖੇ ਵਿਦ ਪਾਠ ਪੁਰਾਨ ਆਖੇ ਪੜੇ ਕਰੇ ਵਿਖਿਆ ਨ ਆਖੇ ਪਰਮਾ ਆਖੇ ਇੰਦ ਆਖੇ ਗੁਪੀਤ ਗੋਵਿੰਦ ਆਖੇ ਇਸਰਾ ਕੈ ਸਿੱਧ ਆਖੇ ਕੀਤੇ ਕੀਤੇ ਬੁੱਧ ਆਖੇ ਦਾਨ ਆਖੇ ਦੇਵ ਆਖੇ ਸੁਰ ਨਰਮਣ ਜਨ ਸੇਵਾ ਕੀਤੇ ਆਖਾ ਆਖਣ ਪਾਹੇ ਕੀਤੇ ਕਾ ਕ ਟੁੱਟ ਜਾਹੇ ਇਤੇ ਕੀਤੇ ਹੋਰ ਕਰਹਾ ਤਾਂ ਅਕਨਸ ਕਹਿ ਕੀਆ ਜੇ ਵੜ ਪਾਵੇ ਤੇੜ ਹੋਏ ਨਾਨਕ ਜਾਣੈ ਸੱਚਾ ਸੋਏ ਜੇ ਕੋ ਆਖ ਬੋਲ ਵਿਗਾੜ ਤਨ ਲਖੈ ਸਰਗਵਾਰ ਗਵਾਰ ਸੋਦਰ ਕੇ ਹਾਸ ਕਰਕੇ ਆਜਤ ਬੈ ਸਰਬ ਸਮਾਲੇ ਵਾਜੇ ਨਾਦ ਅਨੇਕ ਅ ਸੰਖਾ ਇਤੇ ਭਾਵਨ ਹਾਰ ਕੀਤੇ ਰਗ ਪਰੇ ਸੋ ਕਹਿ ਅਨਾ ਖੇਤੇ ਗਾਵਣ ਹਾਰੇ ਗਾਵੇ ਤੁਹਾਨੂੰ ਪਉਣ ਪਾਣੇ ਬਸੰਤਰ ਗਾਵੇ ਰਾਜਾ ਧਰਮ ਦੁਵਾਰੇ ਗਾਵੇ ਚਿੱਤ ਗੁਪਤ ਲਿਖਣਾ ਲਿਖ ਲਗ ਧਰਮ ਵਿਚਾਰੇ ਗਾਵੇ ਈਸ਼ਰ ਬਰਮਾ ਦੇਵੀ ਸੌਣ ਸਦਾ ਸਵਾਰੇ ਗਾਵੇੰਦ ਦਾਨਸਨ ਬੈਠੇ ਦੇਵਤਿਆਂ ਦਰ ਨਾਲੇ ਗਾਵੇ ਸਸਮਾਦੀ ਅੰਦਰ ਗਾਵਣ ਸਾਧ ਵਿਚਾਰੇ ਗਾਵਣ ਜਤੀ ਸਤੇ ਸੰਤੋਖੇ ਗਾਵੇ ਵੀਰ ਕਰਾਰੇ ਗਾਵਣ ਪੰਡਤ ਪੜ ਨਰਕੀ ਸਰ ਜੁਗ ਜੁਗ ਵੇਦਾ ਨਾਲੇ ਗਾਵੇ ਮੋਹਣਿਆ ਮਨ ਮੋਹਣ ਸੁਰਗਾਂ ਮੱਚ ਪਿਆਲੇ ਗਾਵਣ ਰਤਨੁ ਪਾਏ ਤੇਰੇ 68 ਤੀਰਥ ਨਾਲੇ ਗਾਵੇ ਜੋਧ ਮਹਾਮਲ ਸੂਰਾ ਗਾਵੇ ਖਾਣੀ ਚਾਰੇ ਗਾਵੈ ਕੰਡ ਮੰਡਲ ਵਰ ਪੰਡਾ ਕਰ ਕਰ ਖੇਤਾਰੇ ਸੇ ਤਦਨ ਗਾਵੈ ਜੋ ਤਦ ਪਾਵਣ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਣ ਸਿਮ ਚਿਤਨ ਆਵਣ ਨਾਨਕਾ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸੱਚਾ ਸੱਚ ਨਾ ਹੈ ਪਿਓ ਸਿ ਜੈ ਨਾ ਜਾ ਸਿਰਚ ਨਾ ਜਿ ਨਿਰਚਾਈ ਰੰਗੇ ਰੰਗੇ ਪਾਤੀ ਕਰ ਕਰ ਜਿਨ ਸੇ ਮਾਇਆ ਜਿਨ ਨੂੰ ਪਾਈ ਕਰ ਕਰ ਵੇਖਾ ਗੀਤਾ ਆਪਣਾ ਜਿਵੇਂ ਤਿਸ ਦੀ ਵਡਿਆਈ ਜੋ ਤਿਸ ਪਾਵੇ ਸੋਈ ਕਰ ਸਿਕਮਨ ਕਰ ਨਾ ਜਾਈ ਸੋ ਪਾਤਿ ਸ਼ਾਉ ਸਾਪਤ ਸਾਹਿਬ ਨਾਨਕ ਰਹਿਣ ਰਜਾਈ ਮੰਦਾ ਸੰਤੋਖ ਸਰਪੰਚੋ ਲਿਖਾਨਿ ਕਿ ਗ੍ਰਭਪੂਤਾ ਖਿੰਤਾ ਕਾਲ ਕੁਵਾਰੀ ਕਾਇ ਜੁਗ ਡੰਡਾ ਪ੍ਰਤੀਤ ਆਇ ਪੰਤੇ ਸਗਲ ਜਮਾਤੇ ਮਨ ਜੀਤੈ ਜਗ ਜੀਤ ਆਦੇਸ਼ ਸ ਆਦੇਸ ਆਦ ਅਨਿਲ ਅਨਾਦ ਨਹਤ ਜੁਗ ਜੁਗ ਏਕੋ ਵੇਸਾ ਬੁਗਤ ਗਿਆਨ ਦਾ ਭੰਡਾਰਨ ਘਟਕਟ ਵਾਜ ਹੈ ਨਾਦ ਆਪ ਨਾਤ ਨਾਤੇ ਸਭ ਜਾ ਕੇ ਰਿਸਦ ਅਵਰ ਸਾਧ ਸੰਜੋਗ ਵਿਜੋਗ ਦੇਕਾਰ ਚਲਾਵਹਿ ਲਿਖ ਆਵੈ ਭਾਗ ਆਦੇਸ ਸ ਆਦੇਸ ਆਦ ਅਨਿਲ ਅਨਾਦ ਨਾਤ ਜੋ ਜੁਗ ਇੱਕੋ ਵੇਸ ਇੱਕ ਮਾਈ ਜੁਗਤ ਵਿਆਹੀ ਕਨ ਚੱਲੇ ਪ੍ਰਵਾਨ ਇੱਕ ਸੰਸਾਰੇ ਇੱਕ ਪੰਡਾਰ ਇਕ ਲਾਏ ਦੀ ਬਾਣ ਦੇਵਤ ਸ ਪਾਵੈ ਤਵੇਂ ਚਲਾਵੈ ਜਹੂ ਹੈ ਪ੍ਰਮਾਣ ਉਹ ਵੇਖੇ ਉਹਨਾਂ ਨਦਰਨ ਆਵੇ ਬਹੁਤਾ ਵਿਦਾਨ ਆਦੇਸ ਤਿਸ ਆਦੇਸ ਆਦ ਅਨਿਲ ਆਨੰਦ ਨਾਥ ਜੁਗ ਜੁਗ ਇੱਕੋ ਵੇਸ ਆਸਨ ਲੋਏ ਲੋਏ ਪੰਡਾਰ ਜੋ ਕਿਛ ਪਾਇਆ ਸੋ ਇੱਕ ਵਾਰ ਕਰ ਕਰ ਵੇਖੇ ਸਿਰਜਣ ਹਰ ਨਾਨਕ ਸੱਚੇ ਕੀ ਸਾਚੀ ਕਾਰ ਆਦੇਸ ਤਿਸ ਆਦੇਸ ਆਦ ਅਨਹਿਲ ਅਨਾਦ ਨਾਹਤ ਜੁਗ ਜੁਗ ਇੱਕੋ ਈਸਾ ਇੱਕ ਦੂਜੇ ਪਾ ਲਖ ਹੋ ਹੈ ਲਖ ਵਲਖ ਵੀਸ ਲਗ ਲਗ ਡਾਕਿ ਹੈ ਇੱਕ ਨਾਮ ਜਗਦੀਸ ਐਤਰਾਹ ਪਥ ਪਵੜੀਆਂ ਚੜਿਆ ਹੋਇ ਅਕੀਸ ਸੁਣ ਗਲਾਂ ਆਕਾਸ ਕੀ ਕਿਟਾਈ ਰੀਸ ਨਾਨਕ ਨਦਰੀ ਪਾਈਐ ਕੁੜਿ ਕੁੜਿ ਠੀਸ ਅੱਖ ਨਾ ਜੋਰ ਚਪੈ ਨਾ ਜੋਰ ਜੋਰ ਨ ਮੰਗਣ ਦੇਣ ਨਾ ਜੋਰਾ ਜੋਰ ਨਾਲ ਜਿਉਣ ਮਰਨਾ ਜੋਰ ਜੋਰ ਨ ਰਾਜ ਮਾਲ ਮਨਸੂਰ ਜੋਰ ਨਾਲ ਸੁਰ ਤੇ ਗਿਆਨ ਵਿਚਾਰ ਜੋਰ ਨਾਲ ਜੁਗ ਤੇ ਛਟਾ ਸੰਸਾਰ ਜਿਸਤ ਜੋਰ ਕਰ ਵੇਖੈ ਸੋਏ ਨਾਨਕ ਉਤਮ ਨਿਚ ਨ ਕੋਏ ਰਾਤੇ ਰਿਤਿ ਤਿਥੇ ਵਾਰ ਪਉਣ ਪਨ ਅਗਨੀ ਪਤਾਲ ਤਿਸ ਵਿੱਚ ਅਰਤੇ ਥਾ ਪਰਖੇ ਧਰਮ ਸਹਲ ਤਿਸ ਵਿੱਚ ਜਿ ਜੋ ਤਕੇ ਰੰਗਾ ਤਨ ਕਾ ਨਾਮ ਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿਥੈ ਸੋਣ ਪੰਜ ਪਰਵਾਣ ਨਦਰੇ ਕਰਮ ਪਵੈ ਨਿਸ਼ਾਨ ਕਾਚ ਪਕਾਈ ਓਥੈ ਪਾਏ ਨਾਨਕ ਆ ਜਾ ਪੈ ਜਾਏ ਧਰਮ ਖੰਡ ਕਾਹੋ ਧਰਮ ਗਿਆਨ ਖੰਡ ਕਾ ਖੁ ਕਰਮ ਕਿਤੇ ਪਉਣ ਪਾਣੀ ਬਸੰਤਰ ਕਿਤੇ ਕਾਨ ਮਹੇਸ਼ ਕਿਤੇ ਬਰਮੈ ਕਾੜ ਤਕੜਿਆ ਰੂਪ ਰੰਗ ਕੇ ਵੇਸ ਕਿਤਿਆਂ ਕਰਮ ਭੂਮੀ ਮੇਰ ਕਿਤੇ ਕਿਤੇ ਧੂਪ ਦੇਸਾ ਕਿਤੇ ਇੰਦ ਚੰਦ ਸੁਰ ਕਿਤੇ ਕੀਤੇ ਮੰਡਲ ਦੇਸ ਕੀਤੇ ਸਤਿਬੁੱਧ ਨੋ ਤੇ ਕੀਤੇ ਕੀਤੇ ਦੇਵ ਵਿਵੇਸਾ ਕੀਤੇ ਦੇਵਦਾਨ ਮਨ ਕੀਤੇ ਕੀਤੇ ਰਤਨ ਸਮੁੰਦ ਕੀਤਿਆਂ ਖਾਣ ਕੀਤਿਆਂ ਬਾਣ ਕੀਤੇ ਪਾਤ ਨਰਿੰਦਾ ਕੀਤਿਆਂ ਸੁਰਤਿ ਸਿਵ ਕੀਤੇ ਨਾਨਕ ਅੰਤਨ ਅੰਤਾ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤਿਥੈ ਨਾਦ ਬਿਨੋਦ ਕੋਟ ਆਨੰਦ ਸਰਮ ਖੰਡ ਕੇ ਬਾਣੀ ਰੂਪ ਤਿਥੈ ਕਾਟਤ ਘੜੇ ਬਹੁਤ ਅਨੂਪ ਤਾਂ ਕਿੰ ਗੱਲਾਂ ਕਥਿਆ ਨਾ ਜਾਏ ਜੇ ਕੋ ਕਹਿ ਪਿਛੇ ਪਛਤਾਏ ਤਿਥੈ ਘੜੀਏ ਸੁਰਤ ਮਤ ਮਨ ਬਦ ਤਿਥੈ ਘੜੀਏ ਸੁਨਾ ਸਿਦਾਂ ਕਿ ਸ਼ੁੱਧ ਕਰਮ ਖੰਡ ਕੀ ਬਾਣੀ ਜੋਰ ਇਤਾ ਹੋਰ ਨਾ ਕੋਈ ਹੋਰ ਕਥਾ ਜੋਤ ਮਹਾਬਲ ਸੂਰ ਤਿਨ ਮੈਂ ਰਾਮ ਰਹਾ ਭਰਪੂਰ ਤਿਥੈ ਸੀਤੋ ਸੀਤਾ ਮਹਿਮਾ ਮਾਏ ਤਾਂ ਕੇ ਰੂਪ ਨ ਕਤਨਹਿ ਜਾਹੇ ਨਾ ਹੋ ਮਰੈ ਠਾਗੇ ਜਾਹੇ ਜਿਨ ਕਾ ਰਾਮ ਵਸੈ ਮਨ ਮਾਹੇ ਤਿਥੈ ਭਗਤ ਵਿਸਾ ਕੈ ਲੋਕ ਰਹਾ ਨ ਸਚਾ ਮਨ ਸੋਏ ਸਚ ਖੰਡ ਵਸਾ ਨਰੰਕਾਰ ਕਰ ਕਰ ਵੇਖੈ ਨਦਰ ਨਿਹਾਲ ਤਤੈ ਖੰਡ ਮੰਡਲ ਵਰ ਪੰਡ ਜੇ ਕੁਕਤ ਤਾ ਤਾਂ ਤਨ ਅੰਤ ਤਤੈ ਲੋਲ ਆਕਾਰ ਜਿਵ ਜਿਵ ਹੁਕਮ ਤਵੈ ਤਿਵਕਾਰ ਵੇਖੈ ਵਿਕਸ ਕਰ ਵਿਚਾਰ ਨਾਨਕ ਤਨਾ ਕਰੜਾ ਸਾਰ ਜਤ ਪਹਾਰ ਤਿਰਜ ਸੁਨਿਆਰ ਅਹਰ ਨਮਤ ਵਿਦਹ ਤਿਆਰ ਭੋਖ ਲਗਨ ਤਪਤਾਉ ਪਾਂਡਾ ਪੋ ਅੰਮ੍ਰਿਤ ਟਟਹਾਲ ਘੜੀਆਂ ਸਭ ਸਟੇਟਕਸਾਲ ਨਿਨ ਕੋ ਨਦਰ ਕਰਮ ਤਿੰਨ ਕਾਰ ਨਾਨਕ ਨਦਰੇ ਨਦਰ ਨਿਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਾਤਾ ਦੇਵਸ ਰਾਦ ਦਇ ਦਇ ਦਇਆ ਖੇਲ ਸਗਲ ਜਗਤ ਦਾ ਚੰਗੀਆਂ ਬੁਰੀਆਂ ਵਾਚਾ ਧਰਮ ਹਦੂਰ ਕਰਮ ਆਪੋ ਆਪਣੇ ਕਿਨੇੜੇ ਕੇ ਦੂਰ ਜਿਨੇ ਨਾਮ ਤਿਆਆ ਗਏ ਮਸਕਤ ਕਾਲ ਨਾਨਕ ਤੇਮ ਕੁਜਲੇ ਕੇਤੇ ਛੁਟੀ ਨਾਲ